Good morning everyone, Sat Sri ਅਕਾਲ, ਸ਼ੁਭ ਸਵੇਰ। ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਸਵੇਰ ਦਾ ਮੌਕਾ ਹੈ, ਪੰਜਾਬ 'ਚ ਬੈਠੇ ਹਾਂ, ਪਿੰਡ 'ਚ ਨਹੀਂ ਬਲਕਿ ਖੇਤਾਂ 'ਚ ਬੈਠੇ ਹਾਂ। ਖੂਬਸੂਰਤ ਪੌਦੇ, ਬ੍ਰਿਕਸ਼ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ, ਗ੍ਰੀਨਰੀ ਦੇਖ ਰਹੇ ਹੋ। ਮੇਰੇ ਅਗਲੇ ਪਾਸੇ ਵੀ ਗ੍ਰੀਨਰੀ ਹੈ, ਸੱਜੇ ਪਾਸੇ ਵੀ ਗ੍ਰੀਨਰੀ ਹੈ, ਖੱਬੇ ਪਾਸੇ ਵੀ ਗ੍ਰੀਨਰੀ ਹੈ, ਤੇ ਨਾਲ ਚਾਹ, ਤੇ ਉਹ ਵੀ love my Missus M R S Missus, ਕਿਉਂਕਿ ਯਾਦ ਆਉਂਦੀ ਹੈ, ਮੈਂ ਇਕੱਲਾ ਹੀ ਆਇਆ ਇਸ ਵਾਰ। ਤੇ ਇਹ ਵੀ ਗੱਲ ਹੈ। ਅੱਛਾ, ਨਾਲ ਜਿਹੜੀ ਹੈ ਨਾ ਦੇਸੀ ਬਿਸਕੁਟ, ਦੇਸੀ ਘਿਓ ਦੇ ਬਿਸਕੁਟ ਬਿਲਕੁਲ ਪਿਓਰ ਆਪ ਕਢਵਾਏ ਆ ਜਿਹੜੇ, ਤੇ ਇਹਨਾਂ ਨੂੰ ਡੁਬੋ ਕੇ ਹੂੰ ਕਹਿੰਦੇ ਆ ਜੋ ਸੁਖ ਛੱਜੂ ਦੇ ਚੁਬਾਰੇ ਨਾ ਬਲਖ ਨਾ ਬੁਖਾਰੇ। ਫਾਈਵ ਸਟਾਰ ਚਲੇ ਜਾਓ, ਸੈਵਨ ਸਟਾਰ ਚਲੇ ਜਾਓ, ਸਿਰਫ ਇੱਕ ਫਾਰਮੈਲਿਟੀਜ਼ ਹੁੰਦੀ ਹੈ, ਪਰ ਜੋ ਆਨੰਦ ਇਹਨਾਂ ਚੀਜ਼ਾਂ ਦੇ ਵਿੱਚ ਹੈ ਨਾ, ਉਹ ਆਨੰਦ ਕਿਸੇ ਜਗ੍ਹਾ ਤੇ ਨਹੀਂ ਹੈ, ਕਿਉਂਕਿ ਇਕੱਲਾ ਆਨੰਦ ਨਹੀਂ ਹੈ, ਆਨੰਦ ਦੇ ਨਾਲ ਨਾਲ ਤੁਹਾਡੀ ਸਿਹਤ ਵੀ ਬਹੁਤ ਜ਼ਰੂਰੀ ਹੈ। ਸਾਨੂੰ ਉਹ ਖਾਣਾ ਚਾਹੀਦਾ ਹੈ ਜਿਹਦੇ ਨਾਲ ਖਾ ਕੇ ਸਾਡੀ ਸਿਹਤ ਨੂੰ ਕੋਈ ਨੁਕਸਾਨ ਨਾ ਹੋਵੇ, ਸਾਡੇ ਸਰੀਰ ਨੂੰ ਕੋਈ ਨੁਕਸਾਨ ਨਾ ਹੋਵੇ। ਜੋ ਅੱਜ ਫਾਸਟ ਫੂਡ ਚੱਲ ਰਿਹਾ, ਆਪਾਂ ਫਾਸਟ ਫੂਡ ਖਾਂਦੇ ਹਾਂ, ਉਹਦਾ ਨੁਕਸਾਨ ਨਾਲ ਦੀ ਨਾਲ ਤਾਂ ਨਹੀਂ ਹੁੰਦਾ, ਕੁਝ ਸਮੇਂ ਬਾਅਦ ਜਦੋਂ ਤੁਹਾਡੀ ਇਮਿਊਨਿਟੀ ਥੋੜ੍ਹੀ ਜਿਹੀ ਘੱਟ ਜਾਂਦੀ ਹੈ, ਉਦੋਂ ਫਿਰ ਉਹਦਾ ਅਸਰ ਹੋਣਾ ਸ਼ੁਰੂ ਹੋ ਜਾਂਦਾ ਹੈ। ਸੋ ਸਿਹਤ ਦਾ ਬਹੁਤ ਜ਼ਰੂਰੀ ਖਿਆਲ ਰੱਖੋ। ਮੈਂ ਤਾਂ ਇੱਕੋ ਹੀ ਗੱਲ ਕਹਿੰਦਾ ਹੁੰਦਾ ਕਿ ਕੰਮ ਚੱਲੀ ਜਾਂਦਾ ਹੈ, ਚੱਲੀ ਜਾਣਗੇ, ਪਰ ਜਿਹੜੀ ਸਿਹਤ ਹੈ, ਜੇ ਤੁਸੀਂ ਇਹਨੂੰ ਸੰਭਾਲ ਲਿਆ ਤੇ ਸਮਝ ਲਓ ਫਿਰ ਦੁਨੀਆ ਤੁਹਾਡੀ ਮੁੱਠੀ ਦੇ ਵਿੱਚ ਹੈ। ਕੋਈ ਸੁਨੇਹਾ ਨਹੀਂ ਹੈ, ਜਸਟ ਇਹ ਮੇਰੀ ਹੈਬਿਟ ਹੈ। ਮੈਂ ਜੋ ਇਸ ਵਕਤ ਬੈਠਾ ਹੈ, ਮੈਂ ਜੋ ਕਰ ਰਿਹਾ ਨਾ, ਮੈਂ ਸਿਰਫ ਇਹਦਾ ਵੀਡੀਓ ਬਣਾਇਆ ਤੁਹਾਡੇ ਲਈ ਕਿ ਮੇਰੀ ਰੂਟੀਨ ਕੀ ਹੈ। ਮੇਰੀ ਰੂਟੀਨ ਇਹੀ ਹੈ ਵੀ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਬੁਰਸ਼ ਕੁਰਲੀ ਕਰਕੇ ਉਸ ਤੋਂ ਬਾਅਦ ਗਰਮ ਪਾਣੀ ਦਾ ਗਲਾਸ ਇੱਕ ਪੀਣਾ ਐਵਰੀ ਡੇ, ਕੋਈ ਨਾਗਾ ਨਹੀਂ। ਔਰ ਉਸ ਤੋਂ ਬਾਅਦ ਫਿਰ ਥੋੜ੍ਹਾ ਯੋਗਾ ਕਰ ਲੈਣਾ ਹੈ, ਥੋੜ੍ਹਾ ਪਾਠ ਪੂਜਾ ਕਰ ਲੈਣੀ ਹੈ, ਰੱਬ ਦਾ ਨਾਮ ਲੈ ਲੈਣਾ। ਫਿਰ ਗੁਰਬਾਣੀ ਸ਼ੁਰੂ ਹੋ ਜਾਂਦੀ ਹੈ, ਭਾਈ ਨਿਰਮਲ ਸਿੰਘ ਜੀ ਖਾਲਸਾ, ਭਾਈ ਗੋਪਾਲ ਸਿੰਘ ਜੀ, ਭਾਈ ਸਮੁੰਦ ਸਿੰਘ ਜੀ, ਭਾਈ ਹਰਜਿੰਦਰ ਸਿੰਘ, ਭਾਈ ਸਰਬਜੀਤ ਸਿੰਘ ਲਾਡੀ। ਇਹ ਇਹ ਜਿਹੜੇ ਮੇਰੇ ਮਨਪਸੰਦ ਦੇ ਕਹਿ ਲਓ ਤੁਸੀਂ ਰਾਗੀ ਸਿੰਘ ਹੈ, ਜਿਨ੍ਹਾਂ ਨੂੰ ਸੁਣ ਕੇ ਸਕੂਨ ਆਉਂਦਾ। ਫਿਰ ਦਸ ਗਿਆਰਾਂ ਵਜੇ ਤੱਕ ਗੁਰਬਾਣੀ ਹੀ ਚੱਲਣੀ ਹੈ ਔਰ ਫਿਰ ਉਸ ਤੋਂ ਬਾਅਦ ਚਾਹ ਪੀਣੀ ਹੈ, ਔਰ ਉਹ ਵੀ ਦੇਸੀ ਬਿਸਕੁਟ ਨਾਲ, ਚਾਹੇ ਇੰਗਲੈਂਡ ਹੋਵੇ ਤੇ ਚਾਹੇ ਪੰਜਾਬ ਹੋਵੇ।
ਮਿੱਠਾ ਬਹੁਤ ਘੱਟ ਪਾਈਦਾ, ਮਿੱਠਾ ਜ਼ਿਆਦਾ ਨਹੀਂ ਪੀਂਦੇ, ਸਾਡੇ ਘਰ 'ਚ ਹੀ ਮਿੱਠਾ ਜ਼ਿਆਦਾ ਨਹੀਂ ਪੀਂਦੇ। ਇੰਗਲੈਂਡ ਦਾ ਮਿੱਠਾ ਬਿਲਕੁਲ ਵੀ ਨਹੀਂ ਪਾਉਂਦੇ ਅਸੀਂ। ਸੋ ਨਾਲ ਬਿਸਕੁਟ ਲੈ ਲਈਦਾ, ਮਿੱਠਾ ਨਹੀਂ ਪਾਉਂਦੇ। ਔਰ ਉਸ ਤੋਂ ਬਾਅਦ ਫਿਰ ਗਿਆਰਾਂ ਕੁ ਵਜੇ ਜਿਹੜਾ ਹੈਗਾ ਕੋਈ ਹਲਕਾ ਜਿਹਾ ਫਰੂਟ ਹੋ ਗਿਆ, ਸੇਬ ਹੋ ਗਿਆ, ਨਾਸ਼ਪਾਤੀ ਹੋ ਗਈ, ਜੋ ਵੀ ਸਮੇਂ ਦੇ ਮੁਤਾਬਕ, ਸੀਜ਼ਨ ਦੇ ਮੁਤਾਬਕ ਹੁੰਦਾ, ਉਹ ਫਰੂਟ ਖਾਓ। ਔਰ ਉਸ ਤੋਂ ਬਾਅਦ ਬਾਰਾਂ ਤੋਂ ਇੱਕ ਦੇ ਵਿੱਚ ਦਰਮਿਆਨ ਜੋ ਮਰਜ਼ੀ ਹੋ ਜੇ, ਫਿਰ ਖਾਣਾ ਖਾਣਾ, ਦੋ ਫੁਲਕੇ, ਸਿਰਫ ਦੋ ਫੁਲਕੇ ਛੋਟੇ ਛੋਟੇ। ਤੇ ਉਸ ਤੋਂ ਬਾਅਦ ਫਿਰ ਕੰਮ ਹੀ ਕੰਮ, ਟਾਈਮ ਲੱਗ ਜੇ ਫਿਰ ਦੋ ਤਿੰਨ ਵਜੇ ਥੋੜ੍ਹੀ ਜਿਹੀ ਰੈਸਟ ਵੀ ਕਰ ਲਈਦੀ ਹੈ, ਜੇ ਟਾਈਮ ਲੱਗ ਜਾਂਦਾ ਤਾਂ ਲੱਗ ਹੀ ਜਾਂਦਾ। ਤੇ ਫਿਰ ਸ਼ਾਮ ਨੂੰ ਛੇ ਸੱਤ ਵਜੇ ਸਿਰਫ ਸਲਾਦ ਤੇ ਐਗ ਲੈ ਲਓ ਜਾਂ ਰੋਸਟਡ ਚਿਕਨ ਲੈ ਲਓ ਜਾਂ ਹੋਰ ਬਹੁਤ ਸਾਰੀਆਂ ਚੀਜ਼ਾਂ ਮਿਲ ਜਾਂਦੀਆਂ ਜਿਹੜੀਆਂ ਤੁਸੀਂ ਸਿਹਤ ਲਈ ਵਧੀਆ ਹੁੰਦੀਆਂ, ਫਿਰ ਉਹ ਲੈਣਾ। ਔਰ ਉਸ ਤੋਂ ਬਾਅਦ ਫਿਰ ਦਸ ਗਿਆਰਾਂ ਵਜੇ ਜਿਹੜੀ ਹੁੰਦੀ ਹੈ ਉਹ ਤੁਸੀਂ ਸਲੀਪਿੰਗ ਕਰਨੀ ਹੈ। ਤੇ ਇਹ ਰੂਟੀਨ ਰੱਖੀ ਹੈ ਕਿ ਆਪਦੀ ਸਿਹਤ ਨੂੰ ਬਚਾਉਣਾ, ਸਿਹਤ ਨੂੰ ਬਣਾ ਕੇ ਰੱਖਣਾ, ਇਹ ਬਹੁਤ ਵੱਡੀ ਚੀਜ਼ ਹੈ, ਕਿਉਂਕਿ ਮਨ ਮੰਦਰ, ਤਨ ਵੇਸ ਕਲੰਦਰ, ਇਹ ਰੱਬ ਦਾ ਘਰ ਹੈ ਜਿੱਥੇ ਅਸੀਂ ਗੁਰੂ ਘਰਾਂ ਨੂੰ ਸਵਾਰਦੇ ਹਾਂ, ਜਿੱਥੇ ਅਸੀਂ ਧਾਰਮਿਕ ਸਥਾਨਾਂ ਨੂੰ ਸਵਾਰਦੇ ਹਾਂ। ਉਸ ਤੋਂ ਪਹਿਲਾਂ ਤੁਸੀਂ ਆਪਣੀ ਦੇਹ ਇਹ ਜਿਹੜੀ ਹੈ ਨਾ ਉਹਨੂੰ ਸੁਧਾਰਨਾ, ਉਹਨੂੰ ਸਵਾਰਨਾ। ਅਗਰ ਤੁਸੀਂ ਆਪਣੀ ਦੇਹ ਨੂੰ ਸੰਭਾਲ ਲਿਆ, ਸਵਾਰ ਲਿਆ, ਤੇ ਸਮਝ ਲਓ ਸਾਰਾ ਕੁਛ ਹੀ ਤੁਸੀਂ ਪਾ ਲਿਆ। ਤੇ ਦੂਸਰੀ ਗੱਲ ਇਹ ਹੈ ਜੀ ਕਿ ਅੱਜ ਬੜਾ ਪਵਿੱਤਰ ਦਿਹਾੜਾ ਹੈ, ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਪ੍ਰਕਾਸ਼ ਹੈ, ਪ੍ਰਕਾਸ਼ ਪ੍ਰਕਾਸ਼ ਉਤਸਵ ਹੈ। ਸੋ ਸਾਰਿਆਂ ਦੇ ਵਿੱਚ ਬਹੁਤ ਚਾਅ ਹੈ, ਬਹੁਤ ਮਲ੍ਹਾਰ ਹੈ, ਲੰਗਰ ਚੱਲ ਰਹੇ ਨੇ, ਨਗਰ ਕੀਰਤਨ ਹੋ ਰਹੇ ਨੇ। ਔਰ ਸਾਡੇ ਘਰ ਦੇ ਵਿੱਚ ਵੀ ਜਿਹੜਾ ਹੈਗਾ ਪ੍ਰਭਾਤ ਫੇਰੀ ਵੀ ਆਈ ਹੈ, ਨਗਰ ਕੀਰਤਨ ਵੀ ਹੋਇਆ, ਤੁਸੀਂ ਦੇਖਿਆ ਹੋਊਗਾ। ਸੋ ਬਹੁਤ ਚੰਗਾ ਲੱਗਿਆ। ਮੈਂ ਥੋੜ੍ਹੇ ਸਮੇਂ ਲਈ ਇੱਥੇ ਆਇਆ ਸੀਗਾ, ਕੁਛ ਰਿਕਾਰਡਿੰਗ, ਕੁਝ ਸ਼ੂਟ ਵੀਡੀਓ ਸ਼ੂਟ ਕਰਨਾ ਸੀਗਾ, ਜੋ ਕਿ ਕਰ ਲਿਆ ਸੀ। ਬਾਬਾ ਦੀਪ ਸਿੰਘ ਦਾ ਖੰਡਾ ਖੱਪੇ ਖੋਲ੍ਹੀ ਜਾਂਦਾ ਹੈ ਤੇ ਕਰਜ਼ੇ ਮਾਵਾਂ ਦੇ ਇੱਕ ਗੀਤ ਜਿਹੜਾ ਹੈਗਾ ਪਰਿਵਾਰਕ ਗੀਤ ਹੈ, ਉਹ ਵੀ ਰਿਲੀਜ਼ ਕਰ ਰਹੇ। ਹੋਰ ਬਹੁਤ ਸਾਰੇ ਗੀਤ ਸੰਗੀਤ ਰਿਕਾਰਡ ਕਰ ਰਹੇ ਹੈ। ਤੇ ਬਸ ਇੱਦਾਂ ਹੀ ਪਿਆਰ ਦਿੰਦੇ ਰਹੋ, ਜ਼ਿੰਦਗੀ ਦੇ ਵਿੱਚ ਖੁਸ਼ ਰਹੋ, ਖੁਸ਼ਹਾਲ ਰਹੋ। ਕਿਸਮਤ ਤੋਂ ਵੱਧ ਤੁਹਾਨੂੰ ਕੁਛ ਨਹੀਂ ਮਿਲਣਾ। ਜਿੰਨੀਆਂ ਮਰਜ਼ੀ ਕੋਸ਼ਿਸ਼ਾਂ ਕਰ ਲਓ, ਜਿੰਨਾ ਮਰਜ਼ੀ ਤੁਸੀਂ ਜ਼ੋਰ ਲਾ ਲਓ, ਜਿੰਨੀਆਂ ਮਰਜ਼ੀ ਹੇਰਾ ਫੇਰੀਆਂ ਕਰ ਲਓ, ਜੋ ਪਰਮਾਤਮਾ ਨੇ ਤੁਹਾਡੇ ਨਸੀਬਾਂ 'ਚ ਲਿਖਿਆ ਤੇ ਜਾਂ ਫਿਰ ਤੁਹਾਡੇ ਕਰਮਾਂ 'ਚ ਜੋ ਲਿਖਿਆ, ਜਾਂ ਫਿਰ ਜੋ ਤੁਸੀਂ ਕਰਮ ਕਰਦੇ ਹੋ। ਮੈਂ ਧਰਮ ਤੋਂ ਪਹਿਲਾਂ ਕਰਮ ਨੂੰ ਮੰਨਣ ਵਾਲਾ ਬੰਦਾ ਹੈ ਔਰ ਮੈਂ ਕਰਮ ਦੇ ਉੱਤੇ ਬਹੁਤ ਜ਼ੋਰ ਦਿੰਦਾ, ਕਿਉਂਕਿ ਗੁਰੂ ਨਾਨਕ ਦੇਵ ਜੀ ਦੀ ਫਿਲਾਸਫੀ ਜਿਹੜੀ ਹੈ ਉਹ ਧਰਮ ਨਹੀਂ ਸੀ, ਉਹ ਕਰਮ ਸੀ। ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ, ਇਹ ਬਾਬੇ ਨਾਨਕ ਦੀ ਫਿਲਾਸਫੀ ਹੈ। ਸਭ ਤੋਂ ਪਹਿਲਾਂ ਕਰਮ ਹੈ, ਕਿਰਤ ਹੈ ਪਹਿਲਾਂ। ਜਿਹੜਾ ਬੰਦਾ ਕਿਰਤ ਤੇ ਵਿਸ਼ਵਾਸ ਕਰਦਾ ਹੈ, ਸਮਝੋ ਰੱਬ ਤੇ ਵਿਸ਼ਵਾਸ ਕਰਦਾ ਹੈ।
ਜਿਹੜਾ ਬੰਦਾ ਧਰਮ ਧਰਮ ਕਰਦਾ, it means ਉਹ ਬੰਦਾ ਪਖੰਡ ਕਰਦਾ। ਉਹ ਧਰਮ ਦੇ ਨਾਂ ਤੇ ਬਿਜ਼ਨਸ ਕਰ ਰਿਹਾ, ਉਹ ਧਰਮ ਦੇ ਨਾਂ ਤੇ ਰੋਟੀ ਆਪਦੀ ਖਾ ਰਿਹਾ, ਕਿਉਂਕਿ ਧਰਮ ਤੋਂ ਪਹਿਲਾਂ ਕਰਮ ਹੁੰਦਾ। ਸੋ ਕਰਮ ਤੁਸੀਂ ਕਰ ਲਿਆ ਤੇ ਤੁਹਾਡਾ ਧਰਮ ਜਿਹੜਾ ਤੁਹਾਡੇ ਨਾਲ ਨਾਲ ਚੱਲੂਗਾ। ਜੇ ਤੁਹਾਡੀ ਚਾਰ ਰੁਪਈਏ ਜੇਬ ਦੇ ਵਿੱਚ ਹੈ, ਫੇਰ ਹੀ ਤੁਹਾਡੀ ਅੰਦਰੋਂ ਇੱਕ ਪਾਵਰ ਨਿਕਲਦੀ ਹੈ, ਤੁਸੀਂ ਡਿਸੀਜਨ ਲੈ ਸਕਦੇ ਹੋ, ਤੁਸੀਂ ਗੱਲ ਕਰ ਸਕਦੇ ਹੋ। ਜੇ ਤੁਸੀਂ ਕਮਜ਼ੋਰ ਹੋ, ਰੋਟੀ ਤੋਂ ਮੁਹਤਾਜ ਹੋ, ਤਾਂ ਫਿਰ ਤੁਸੀਂ ਧਰਮ ਦੀ ਰਾਖੀ ਨਹੀਂ ਕਰ ਸਕਦੇ। ਸੋ ਕਰਮ ਕਰੋ, ਆਪਣੇ ਆਪ ਨੂੰ ਸਟਰੋਂਗ ਕਰੋ, ਆਪਣੇ ਆਪ ਨੂੰ ਇਸ ਲਾਇਕ ਕਰੋ ਕਿ ਤੁਸੀਂ ਕੱਲ੍ਹ ਨੂੰ ਕਿਸੇ ਹੋਰ ਦਾ ਭਲਾ ਕਰ ਸਕੋ, ਕਿਸੇ ਹੋਰ ਦੀ ਹੈਲਪ ਕਰ ਸਕੋ ਤੇ ਆਪਣੇ ਪਰਿਵਾਰ ਦੀ ਹੈਲਪ ਕਰ ਸਕੋ, ਆਪਣੇ ਸਮਾਜ ਦੀ ਹੈਲਪ ਕਰ ਸਕੋ। ਇਹ ਜ਼ਰੂਰੀ ਹੈ। ਇਸ ਦੁਨੀਆ ਤੇ ਜਿੰਨੇ ਵੀ ਲੋਕ ਆਉਂਦੇ ਆ, ਸਾਰੇ ਲੋਕਾਂ ਨੇ ਮੰਗਣ ਵਾਲੇ ਨਹੀਂ ਹੁੰਦੇ, ਬਹੁਤ ਸਾਰੇ ਲੋਕ ਦੇਣ ਵਾਲੇ ਹੱਥ ਵੀ ਹੁੰਦੇ ਆ। ਸੋ ਦੇਣ ਵਾਲੇ ਬਣੋ, ਲੈਣ ਵਾਲੇ ਨਾ ਬਣੋ। ਉਹਦੇ ਲਈ ਸਿਹਤ ਜ਼ਰੂਰੀ ਹੈ। ਸੋ ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਮੇਰੀ ਚਾਹ ਠੰਡੀ ਹੋ ਗਈ। ਦੇਖੋ, ਇਹ ਹੁੰਦਾ ਨੁਕਸਾਨ ਜਦੋਂ ਤੁਸੀਂ ਲੋਕਾਂ ਨੂੰ ਸੇਧ ਦਿੰਦੇ ਆ ਜਾਂ ਲੋਕਾਂ ਨੂੰ ਤੁਸੀਂ ਰਾਏ ਦਿੰਦੇ ਆ, ਤੇ ਕਈ ਵਾਰੀ ਆਪਦੇ ਨੁਕਸਾਨ ਹੋ ਜਾਂਦੇ ਆ। ਆਪਦੇ ਨੁਕਸਾਨ ਕੀ ਹੋਇਆ? ਮੇਰੀ ਚਾਹ ਠੰਡੀ ਹੋ ਗਈ ਹੈ ਨਾ, ਜਦ ਕਿ ਕੱਪ ਬਹੁਤ ਗਰਮ ਸੀਗਾ, ਲੇਕਿਨ ਹੁਣ ਚਾਹ ਠੰਡੀ ਹੋ ਗਈ। ਇੱਕ ਮੌਸਮ ਬੜਾ ਖੂਬਸੂਰਤ ਹੈ, ਠੰਡ ਪੈ ਰਹੀ ਹੈ, ਪਰ ਇੱਕੋ ਹੀ ਮੈਨੂੰ ਗਿਲਾ ਹੈ ਕਿ ਜਿਹੜੀ ਆ ਧੁੰਦ ਪੈ ਰਹੀ ਹੈ ਨਾ ਤੇ ਜਿਹੜੀ ਆਹ ਧੂੰਆਂ ਉੱਡ ਰਿਹਾ, ਇਹ ਬਹੁਤ ਗਲਤ ਗੱਲ ਹੈ। ਹੱਥ ਜੋੜ ਕੇ ਬੇਨਤੀ ਹੈ ਯਾਰ, ਸਾਰੇ ਰਲ ਮਿਲ ਕੇ ਇਹਦਾ ਧੂੰਏਂ ਦਾ ਹੱਲ ਕਰੋ। ਇਹ ਬਹੁਤ ਖਤਰਨਾਕ ਹੈ ਸਾਡੇ ਸਾਰਿਆਂ ਵਾਸਤੇ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ। ਜਲਦੀ ਦੂਜੇ ਵਲੌਗ 'ਚ ਮਿਲਾਂਗੇ। ਸਤਿ ਸ਼੍ਰੀ ਅਕਾਲ।